ਆਪ ਵਿਧਾਇਕ ਤੇ ਚੜ੍ਹਿਆ ਸੱਤਾ ਦਾ ਗਰੂਰ। ਟੋਲ ਪਲਾਜ਼ਾ ਤੇ ਆਪ ਵਿਧਾਇਕ ਕਰਮਵੀਰ ਘੁੰਮਣ ਦੀ ਗੁੰਡਾਗਰਦੀ। ਟੋਲ ਤੇ ਰੋਕਿਆ ਤਾਂ ਤੋੜੇ ਗੱਡੀ ਰੋਕਣ ਵਾਲੇ ਬੂਮ। ਟੋਲ ਪਲਾਜ਼ਾ ਤੋਂ ਫ੍ਰੀ ਲੰਘਾਈਆਂ ਆਪਣੀਆਂ ਤੇ ਗਨਮੈਨਾਂ ਦੀਆਂ ਗੱਡੀਆਂ। ਆਪ ਵਿਧਾਇਕ ਸਰਕਾਰੀ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਮੁਲਾਜ਼ਮਾਂ ਦੇ ਨਾਲ ਬਦਸਲੂਕੀ ਕਰਨ ਕਰਕੇ ਕਿਸੇ ਨਾ ਕਿਸੇ ਕਾਰਨ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਸ਼ਨੀਵਾਰ ਸ਼ਾਮ ਹਲਕਾ ਵਿਧਾਇਕ ਦਸੂਹਾ ਕਰਮਵੀਰ ਸਿੰਘ ਘੁੰਮਣ ਉਸ ਵੇਲੇ ਵੱਡੇ ਵਿਵਾਦ ਵਿੱਚ ਘਿਰਦੇ ਨਜ਼ਰ ਆਏ, ਜਦੋਂ ਆਪਣੇ ਗਨਮੈਨ ਤੇ ਸਾਥੀਆਂ ਸਮੇਤ ਚੁਲਾਂਗ ਟੋਲ ਪਲਾਜ਼ਾ ਤੇ ਗੁੰਡਾਗਰਦੀ ਤੇ ਧੱਕੇਸ਼ਾਹੀ ਕਰਦਿਆਂ ਟੋਲ ਪਲਾਜ਼ਾ ਤੇ ਗੱਡੀਆਂ ਰੋਕਣ ਦੇ ਲਈ ਅੱਗੇ ਲੱਗੇ ਬੂਮ ਉਹਨਾਂ ਵੱਲੋਂ ਤੋੜ ਦਿੱਤੇ ਗਏ। ਕਰੀਬ 5-6 ਮਿੰਟ ਤੱਕ ਸ਼ਰੇਆਮ ਫ੍ਰੀ ਵਾਹੀਕਲ ਹੀ ਲੰਘਦੇ ਰਹੇ। ਰੌਲਾ ਪੈਂਦੇ ਵੇਖ ਟੋਲ ਪਲਾਜ਼ਾ ਮੈਨੇਜਰ ਮੁਬਾਰਕ ਅਲੀ ਤੇ ਟੋਲ ਮੁਲਾਜ਼ਮਾਂ ਨੇ ਮੈਨੇਜਰ ਹਰਵਿੰਦਰ ਪਾਲ ਨੂੰ ਉੱਥੇ ਬੁਲਾਇਆ ਤੇ ਮੌਕੇ ਤੇ ਪਹੁੰਚ ਕੇ ਉਹਨਾਂ ਵਿਧਾਇਕ ਨੂੰ ਸ਼ਾਂਤ ਕੀਤਾ, ਜਿਸ ਤੋਂ ਬਾਅਦ ਕਰਮਵੀਰ ਘੁੰਮਣ ਆਪਣੇ ਗਨਮੈਨ ਤੇ ਸਾਥੀਆਂ ਸਮੇਤ ਗੱਡੀ ਵਿੱਚ ਬੈਠੇ ਟੋਲ ਪਲਾਜ਼ਾ ਤੋਂ ਚਲੇ ਗਏ। ਵਿਧਾਇਕ ਘੁੰਮਣ, ਉਸ ਦੇ ਸਾਥੀ ਤੇ ਗਨਮੈਨਾਂ ਵੱਲੋਂ ਕੀਤੀ ਗਈ ਇਸ ਹਰਕਤ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਸ਼ਾਮ ਦੇ ਸਮੇਂ 5:15 ਤੇ ਵਿਧਾਇਕ ਦਸੂਹਾ ਕਰਮਵੀਰ ਸਿੰਘ ਘੁੰਮਣ ਆਪਣੇ ਸਾਥੀਆਂ ਤੇ ਗਨਮੈਨ ਸਮੇਤ ਜਲੰਧਰ ਵਾਲੇ ਪਾਸੇ ਤੋਂ ਚੁਲਾਂਗ ਟੋਲ ਪਲਾਜ਼ਾ ਤੇ ਆਉਂਦੇ ਹਨ। ਟੋਲ ਪਲਾਜ਼ਾ ਦੇ ਮੁਲਾਜ਼ਮਾਂ ਵੱਲੋਂ ਕੁਝ ਸਕਿੰਟ ਬੈਰੀਕੇਡ ਨਾ ਚੁੱਕਣ ਤੇ ਗੁੱਸੇ ਵਿੱਚ ਆ ਜਾਂਦੇ ਨੇ ਤੇ ਗੱਡੀ 'ਚੋਂ ਉਤਰ ਕੇ ਮੁਲਾਜ਼ਮਾਂ ਨੂੰ ਬੁਰਾ ਭਲਾ ਬੋਲਣਾ ਸ਼ੁਰੂ ਕਰ ਦਿੰਦੇ ਨੇ। ਆਪਣੇ ਸਾਥੀਆਂ ਤੇ ਗਨਮੈਨ ਸਮੇਤ ਸਾਰੀਆਂ ਲਾਈਨਾਂ ਤੇ ਕਬਜ਼ਾ ਕਰਕੇ ਫ੍ਰੀ ਵਾਹੀਕਲ ਲੰਘਾਉਣਾ ਸ਼ੁਰੂ ਕਰ ਦਿੰਦੇ ਨੇ। ਜਦੋਂ ਟੋਲ ਪਲਾਜ਼ਾ ਮੁਲਾਜ਼ਮ ਗੱਡੀਆਂ ਨੂੰ ਰੋਕਣ ਦੇ ਲਈ ਬੂਮ ਹੇਠਾਂ ਸੁੱਟਦੇ ਨੇ ਤਾਂ ਵਿਧਾਇਕ ਦੇ ਸਾਥੀ ਗਨਮੈਨ ਉਸ ਦੀ ਮੌਜੂਦਗੀ ਦੇ ਵਿੱਚ ਉਹ ਬੂਮ ਤੋੜ ਦਿੰਦੇ ਨੇ। ਵਿਧਾਇਕ ਵੱਲੋਂ ਕੀਤੀ ਚੁਲਾਂਗ ਟੋਲ ਪਲਾਜ਼ਾ ਤੇ ਇਹ ਗੁੰਡਾਗਰਦੀ ਹਰ ਪਾਸੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਜਦੋਂ ਇਸ ਸੰਬੰਧੀ ਟੋਲ ਪਲਾਜ਼ਾ ਮੈਨੇਜਰ ਮੁਬਾਰਕ ਅਲੀ ਤੇ ਹਰਵਿੰਦਰਪਾਲ ਸੋਨੂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਟੱਲ ਦੀ 9 ਨੰਬਰ ਐਮਰਜੈਂਸੀ ਲਾਈਨ ਤੇ ਵਿਧਾਇਕ ਕਰਮਵੀਰ ਘੁੰਮਣ ਦੀ ਜਦੋਂ ਗੱਡੀ ਪਹੁੰਚੀ ਤਾਂ ਸਿਰਫ ਕੁਝ ਸੈਕਿੰਡ ਹੀ ਬੈਰੀਕੇਡ ਨਾ ਚੁੱਕਣ ਤੇ ਉਹ ਭੜਕ ਗਏ। ਵਿਧਾਇਕ ਦੇ ਸਾਥੀ ਤੇ ਗਨਮੈਨਾਂ ਵੱਲੋਂ ਕੀਤੀ ਜਾ ਰਹੀ ਗੁੰਡਾਗਰਦੀ ਤੇ ਧੱਕੇਸ਼ਾਹੀ ਸੀਸੀਟੀਵੀ ਵਿੱਚ ਵੇਖਣ ਨੂੰ ਮਿਲੀ ਹੈ। ਉਹਨਾਂ ਮੌਕੇ ਤੇ ਪਹੁੰਚ ਕੇ ਵਿਧਾਇਕ ਨੂੰ ਸ਼ਾਂਤ ਕਰਵਾਇਆ। ਵਿਧਾਇਕ ਵੱਲੋਂ ਧੱਕੇਸ਼ਾਹੀ ਤੇ ਗੁੰਡਾਗਰਦੀ ਕਰਨ ਤੇ ਟੋਲ ਮੁਲਾਜ਼ਮ ਵੀ ਡਰ ਤੇ ਸਹਿਮ ਦੇ ਮਾਹੌਲ ਵਿੱਚ ਹਨ।
ਤੇ ਹੋਇਆ ਇਹ ਲਫੜਾ ਵਗੈਰਾ ਵਿਧਾਇਕ ਨੇ ਕੀਤਾ, ਕੀ ਕਾਰਨ, ਕੀ ਹੋਇਆ, ਕੀ ਹੈ?
ਸਰ, ਕੁਝ ਨਹੀਂ ਹੋਇਆ ਤਾਂ ਕੋਈ ਨਹੀਂ ਸਰ। ਉਹ ਗੱਡੀ ਲੈਣ ਤੇ ਆਈ, ਜਿਵੇਂ ਅਸੀਂ ਬੂਮ ਖੋਲ ਦਿੱਤਾ, ਗੱਡੀ ਅੱਗੇ ਖਲੋਰ ਕੇ ਉਹਨਾਂ ਦੇ ਮੁਲਾਜ਼ਮ ਉੱਤਰ ਕੇ ਆ ਗਏ, ਬਸ ਲਾਈਨਾਂ ਖੋਲੋ, ਲਾਈਨਾਂ ਖੋਲੋ, ਜੇ ਕਰ ਦੇਂਗੇ, ਉਹ ਕਰ ਦੇਂਗੇ। ਮੈंने ਕਿਹਾ, ਸਰ, ਕੋਈ ਗੱਲ ਨਹੀਂ, ਕੋਈ ਗਲਤੀ ਨਹੀਂ ਸਾਡੇ ਕੋਲ ਹੋਈ, ਅਸੀਂ ਤਾਂ ਟਾਈਮ ਸਿਰ ਬੂਥ ਖੋਲ ਦਿੱਤਾ। ਹਾਂਜੀ, ਉਹਨੇ ਖੋਲ ਕੇ ਤੇ ਲਾਈਨਾਂ ਆਪਣੇ ਆਪ ਖਾਣੀਆਂ ਸ਼ੁਰੂ ਕਰ ਦਿੱਤੀਆਂ ਉਹਨਾਂ ਨੇ ਮੁਲਾਜ਼ਮਾਂ ਨੇ, ਅਸਲਾ ਉਹਨਾਂ ਦੇ ਕੋਲ, ਅਸੀਂ ਵੇਖਿਆ ਕਰਦਾ ਨਹੀਂ ਸਰ।
ਵਿਧਾਇਕ ਸਾਹਿਬ ਵੀ ਨਾਲ ਖੜੇ ਸੀਗੇ?
ਹਾਂਜੀ, ਉਹਨੇ ਵੀ ਨਾਲ, ਉਹਨਾਂ ਦੀ ਤਾਂ ਅਸੀਂ ਮਿਹਨਤ ਕੀਤੀ, ਸੌਰੀ ਫੀਲ ਕੀਤਾ ਵੀ ਸਰ, ਜੇਕਰ ਉੱਥੇ ਲੇਟ ਹੋ ਗਏ ਆ ਤਾਂ ਕੋਈ ਗੱਲ ਨਹੀਂ, ਵੀ ਬੰਦਾ ਪਾਣੀ ਪੀਣ ਗਿਆ ਸੀ।
ਕਿੰਨੇ ਕੁ ਘੁੰਮਣ ਜਿਹੜਾ ਉਹ ਕੋਈ ਵਿਧਾਇਕ ਦਸੂਹਾ ਹੈਗਾ, ਇੱਥੇ ਹੱਲਾ ਗੁੱਲਾ ਕਰਕੇ ਗਏ, ਝਗੜਾ ਕਰਕੇ ਗਏ?
ਸਰ, ਇੱਦਾਂ ਹੋਇਆ ਸੀਗਾ ਵੀ ਥੋੜ੍ਹਾ ਟਾਈਮ ਪਹਿਲਾਂ ਨਾ ਵਿਧਾਇਕ ਸਾਹਿਬ ਆਏ ਸੀਗੇ, ਅਸੀਂ ਆਫਿਸ 'ਚ ਬੈਠੇ ਸੀਗੇ ਅਤੇ ਜਦੋਂ ਅਸੀਂ ਆਣ ਕੇ ਦੇਖਿਆ ਤਾਂ ਉਹਨਾਂ ਦੀ ਗੱਡੀ ਖੜ੍ਹੀ ਸੀ ਅਤੇ ਨਾਲ ਉਹਨਾਂ ਦੇ ਮੁਲਾਜ਼ਮ ਸੀਗੇ ਅਤੇ ਕੁਛ ਆਪ ਵੀ ਸੀਗੇ ਅਤੇ ਉਹ ਗੱਡੀਆਂ ਉਹਨਾਂ ਨੇ ਸਾਰਾ ਕੋਈ 3-4 ਮਿੰਟ ਵਾਸਤੇ ਫ੍ਰੀ ਕਰਵਾ ਤਾ।
ਅੱਛਾ, ਕੀ ਕਾਰਨ ਕੀ ਸੀਗਾ, ਕਿਉਂ ਉਹਨਾਂ ਨੇ ਏਦਾਂ ਫ੍ਰੀ ਕਰਾਇਆ?
ਕਾਰਨ ਸ਼ਾਇਦ ਉਹਨਾਂ ਨੂੰ ਇਹ ਲੱਗਿਆ ਵੀ ਸ਼ਾਇਦ ਬੂਮ ਬੈਰੀਅਲ ਚੱਕਣ ਲੱਗੇ ਜਾਂ ਗੱਡੀ ਕੱਢਣ ਲੱਗੇ ਉਹਨਾਂ ਨੂੰ ਦੇਰੀ ਹੋਈ ਹੈ, ਪਰ ਅਸੀਂ ਕੈਮਰੇ 'ਚ ਵੇਖਿਆ ਉਹ ਜ਼ਿਆਦਾ ਟਾਈਮ ਨਹੀਂ, ਵੱਧ ਤੋਂ ਵੱਧ ਕੁਛ 10 ਸੈਕਿੰਡ, 5 ਸੈਕਿੰਡ ਦੇ ਵਿੱਚ ਗੱਡੀ ਕ੍ਰੋਸ ਹੋ ਗਈ।
ਉਹਨਾਂ ਨੇ
ਬਾਕੀ ਤਾਂ ਹੁਣ ਆਪ ਹੀ ਉਹ ਜਾਣਦੇ ਆ।
ਕੋਈ ਗਨਮੈਨ ਨੇ ਜਾਂ ਕਿਸੇ ਨੇ ਹਥਿਆਰ ਵੀ ਦਿਖਾਏ?
ਹਾਂਜੀ, ਇੱਕ ਨਾ ਡੱਬ ਨਾਲ ਪਿਸਟਲ ਲੱਗਿਆ ਸੀ, ਇੱਕ ਉਹ ਆਪਣੇ ਗਨ ਸੀ ਇੱਕ ਨੂੰ ਮੁੰਡੇ ਕੋਲ। ਉਹਨਾਂ ਨੇ ਦੌੜ ਦੌੜ ਕੇ ਦੇਖਿਆ, ਸਾਰੀਆਂ ਲਾਈਨਾਂ ਫ੍ਰੀ ਕਰ ਦਿੱਤੀਆਂ।
ਕਿਸੇ ਵਰਕਰ ਕਿਸੇ ਵਰਕਰ ਨੂੰ ਧਮਕਾਇਆ ਵੀ ਗਿਆ?
ਹਾਂ, ਇਹਨਾਂ ਨੂੰ ਜਿੱਦਾਂ ਮਤਲਬ ਹੋਇਆ ਉਹ ਬਾਕੀ ਆਪਣਾ ਸਾਡੇ ਮੁਲਾਜ਼ਮ ਹੈਗੇ, ਤੁਸੀਂ ਉਹਨਾਂ ਨੂੰ ਪੁੱਛ ਲਓ।
ਟੋਟਲ ਕਿੰਨੇ ਕੁ ਨੁਕਸਾਨ ਕਰਕੇ ਗਏ?
ਕਿੰਨੇ?
जो विधायक साहब ने और उसके साथ जो मुलाजिम थे, जो भी उन्होंने यहाँ पर हंगामा किया, वो हमारे सीसीटीवी पूरे कैमरे में पूरा कैद है, उसको आप चेक भी कर सकते हो।
ਚੁਲਾਂਗ ਤੋਂ ਸਤਪਾਲ ਰਤਨ ਦੀ report, live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।